ਸਤਿ ਸ਼੍ਰੀ ਅਕਾਲ ਜੀ, ਇਹ ਆ ਆਪਣਾ ਅੱਜ ਦਾ ਵਲੌਗ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਜਾ ਰਹੇ ਸੀ ਖੇਤ ਨੂੰ, ਆਪਣੇ ਝੋਨਾ ਵੱਢਣ ਲੱਗਦੇ ਆਂਗੇ ਤੇ ਖੇਤ ਵੱਲ ਜਾ ਰਹੇ ਸੀਗੇ। ਤੇ ਆ ਮੋਟਰਸਾਈਕਲ ਤੇ ਜਾਈ ਜਾਂਦੇ ਆ, ਗਾਂਹ ਜਾ ਕੇ ਟਰੈਕਟਰ ਚੱਕਦੇ ਆਂਗੇ। ਮਸ਼ੀਨ ਆ ਗਈ ਸ਼ਾਇਦ ਨਾ, ਆਪਾਂ ਕਿਸੇ ਦੇ ਹੋਰ ਵੱਢੀ ਜਾਂਦੇ ਸੀਗੇ ਤੇ ਹੁਣ ਆਪਾਂ ਆਪਦੇ ਵੱਢਦੇ ਆਂਗੇ ਤੇ ਉਧਰ ਜਾਣਾ ਗਾ ਆਪਾਂ ਖੇਤ ਵੱਲ। ਹਾਂ, ਮਸ਼ੀਨ ਚੱਲੀ ਜਾਂਦੀ ਹੈਗੀ, ਜਾ ਕੇ ਟਰੈਕਟਰ ਤੇ ਬਹਿੰਦੇ ਆ ਤੇ ਅੱਗੇ ਕਰਦੇ ਆਂਗੇ ਗੱਲਬਾਤ। ਤੇ ਮਿੱਤਰੋ, ਮਸ਼ੀਨ ਇੱਥੇ ਆਈ ਸੀ ਪਰ ਹਜੇ ਵੱਢਣ ਨਹੀਂ ਸੀ ਲੱਗੀ। ਝੋਨਾ ਇੱਥੇ ਵਿਛਿਆ ਪਿਆ ਗਾ ਤੇ ਉਧਰ ਤਾਂ ਸਹੀ ਖੜਾ। ਉਹ ਪਰਲੇ ਪਾਸੇ ਆਪਣਾ ਟਰੈਕਟਰ ਖੜਾ ਗਾ, ਪਤਾ ਨਹੀਂ ਕਾਹਤੋਂ ਖੜੇ ਹੈਗੇ। ਆਪਾਂ ਨੂੰ ਤਾਂ ਯਾਰ ਉਧਰੋਂ ਕਿਹਾ ਸੀ, ਘਰੋਂ ਟਰੈਕਟਰ ਲਿਆਉਣ ਵਾਸਤੇ ਕਿਹਾ ਸੀਗਾ ਤੇ ਆਪਾਂ ਆ ਕੇ ਖੇਤ ਆ ਗਏ ਸੀਗੇ। ਖੇਤ ਤਾਂ ਹਜੇ ਟਰੈਕਟਰ ਇੱਕ ਹੀ ਸੀਗਾ, ਦੂਸਰਾ ਟਰੈਕਟਰ ਘਰੋਂ ਲੈ ਕੇ ਆਉਣਾ ਸੀਗਾ ਤੇ ਮੈਨੂੰ ਲੱਗਿਆ ਕਿਤੇ ਵੀ ਇੱਥੇ ਹੀ ਆਉਣਾ ਗਾ, ਇੱਥੇ ਆ ਗਏ ਸੀ। ਹੁਣ ਵਾਪਸ ਜਾ ਰਹੇ ਹਾਂ ਘਰ ਵੱਲ ਨੂੰ, ਉਦੋਂ ਦੂਸਰਾ ਟਰੈਕਟਰ ਲੈ ਕੇ ਆਵਾਂਗੇ, ਫਿਰ ਪਹੁੰਚੇ ਵਾਪਸ ਖੇਤ ਨੂੰ। ਤੇ ਬਈ ਆ ਗਏ ਟਰੈਕਟਰ ਕੋਲੇ, ਆਪਾਂ ਮੈਸੀ ਲੈ ਕੇ ਜਾਣਾ ਸੀਗਾ, ਮਗਰ ਟਰਾਲਾ ਪਾਇਆ ਵਾ ਸੀਗਾ ਤੇ ਆਪਾਂ ਟਰਾਲਾ ਉੱਤੇ ਕੱਢ ਕੇ ਆਉਣਾ ਖੇਤ। ਇਸ ਤੋਂ ਬਾਅਦ ਵਾਪਸ ਇੱਥੇ ਹੀ ਆਉਣਾ ਗਾ ਟਰੈਕਟਰ ਲੈ ਕੇ, ਕਿਉਂਕਿ ਇਹਦੇ ਮਗਰ ਤਾਂ ਮਲਚਰ ਪਾਉਣਾ ਗਾ, ਮਲਚਰ ਮਾਰਨਾ ਇੱਧਰ। ਤੇ ਮਿੱਤਰੋ, ਹੁਣ ਆਪਾਂ ਜਾ ਰਹੇ ਹਾਂ ਖੇਤ ਵੱਲ ਨੂੰ ਵਾਪਸ। ਗਾਣੇ ਬੰਦ ਕਰੇ ਜਾਏ ਕਿਉਂਕਿ ਕਾਪੀਰਾਈਟ ਆ ਜਾਂਦਾ ਗਾ, ਕਾਪੀਰਾਈਟ ਦੇ ਕਰਕੇ ਆਪਾਂ ਨੂੰ ਗਾਣੇ ਵੀ ਬੰਦ ਕਰਨੇ ਪੈ ਗਏ। ਤੇ ਮਿੱਤਰੋ, ਮੂਹਰੇ ਆ ਗੱਠਾਂ ਜੀ ਵਾਲੇ ਜਾ ਰਹੇ ਹੈਗੇ ਤੇ ਦੋ ਲਾਈ ਖੜੇ ਆ ਮੂਹਰੇ ਟਰੈਕਟਰ ਆਪਣੇ। ਇੱਕ ਆਹ ਸੀ ਅੱਧਾ ਕੁ ਗਾ ਤੇ ਮੂਹਰੇ ਭਰਿਆ ਵਾ ਗਾ। ਇਹ ਪਤਾ ਨਹੀਂ ਕਦੋਂ ਖੜਾਈ ਖੜੇ ਆ ਹੁਣ ਇੱਥੇ ਹੀ। ਤੇ ਬਈ ਉਹ ਟਰਾਲੀ ਇੱਕ ਤਾਂ ਇੱਧਰੋਂ ਲੰਘ ਗਈ, ਦੂਜੀ ਆ ਜਾ ਰਹੀ ਹੈਗੀ। ਤੇ ਆਪਾਂ ਵੀ ਟਰੈਕਟਰ ਤੋਰ ਲਿਆ ਜੀ ਪਿੱਛੇ ਹੀ। ਤੇ ਆਪਾਂ ਜਾਂਦੇ ਹਾਂ ਹੁਣ ਖੇਤ ਵੱਲ ਨੂੰ। ਬਦਲੀਏ ਗੇਅਰ ਮਿੱਤਰੋ, ਤੇ ਮਾਰ ਕੇ ਆਸੇ ਪਾਸੇ ਨਿਗਾਹ ਤੇ ਚੱਲਦੇ ਆਂ ਗਾਂਹ ਨੂੰ। ਤੇ ਮਿੱਤਰੋ, ਖੇਤ ਆ ਗਏ ਸੀਗੇ, ਟਰਾਲੀ ਕੱਢਤੀ ਇੱਥੇ ਆ ਕੇ ਆਪਾਂ ਤੇ ਹੁਣ ਚੱਲਦੇ ਆਂਗੇ ਵਾਪਸ। ਉਹ ਮੂਹਰੇ ਦੂਸਰਾ ਟਰੈਕਟਰ ਆਈ ਜਾਂਦਾ ਗਾ, ਇੱਧਰ ਕੰਬਾਈਨ ਚੱਲੀ ਜਾਂਦੀ ਆ। ਇੱਧਰ ਕੱਢਤਾ ਗਾ ਟਰਾਲਾ ਆਪਾਂ ਤੇ ਹੁਣ ਚੱਲਦੇ ਆਂ ਵਾਪਸ ਨੂੰ। ਤੇ ਮਿੱਤਰੋ, ਪਾਤਾ ਸੀ ਇਸ ਵਿੱਚ।
ਹੈਂ? ਤੇ ਮਿੱਤਰੋ, ਪਾ ਲਿਆ ਸੀ ਮਲਚਰ ਤੇ ਹੁਣ ਜਾ ਰਹੇ ਆਂ ਵਾਪਸ ਉੱਥੇ ਹੀ ਜਿੱਥੋਂ ਆਪਾਂ ਆਏ ਸੀਗੇ। ਹੁਣ ਉੱਥੇ ਹੀ ਜਾਣਾਗਾ। ਉੱਥੇ ਅੱਗੇ ਅੱਗੇ ਝੋਨਾ ਵੱਢਣਗੇ ਤੇ ਆਪਾਂ ਮਗਰ ਮਗਰ ਮਲਚਰ ਮਾਰਾਂਗੇ, ਕਿਉਂਕਿ ਉੱਥੇ ਹੀ ਆਪਾਂ ਆਲੂ ਬੀਜਣੇ ਆਗੇ। ਤੇ ਮਿੱਤਰੋ, ਚਲਾਤਾ ਸੀ ਮਲਚਰ, ਇੱਥੇ ਮਲਚਰ ਮਾਰਨ ਲੱਗ ਗਏ ਸੀਗੇ। ਇੱਧਰ ਕੰਬਾਈਨ ਚੱਲੀ ਜਾਂਦੀ ਹੈਗੀ ਤੇ ਉਹ ਫਿਰਦਾ ਆਪਣਾ ਜਿਹੜਾ ਦਾਣੇ ਭਰਾਉਣ ਵਾਲਾ ਟਰੈਕਟਰ ਆ, ਆਹ ਦੂਜਾ ਟਰਾਲਾ ਕੱਢਿਆ ਪਿਆ। ਇੱਧਰ ਮਲਚਰ ਚਲਾਤਾ, ਹੁਣ ਨਾਲ ਦੀ ਨਾਲ ਸਾਰਾ ਕੰਮ ਹੋਈ ਜਾਊਗਾ। ਤੇ ਮਿੱਤਰੋ, ਹੁਣ ਆਪਾਂ ਕੰਬਾਈਨ 'ਚ ਆ ਗਏ ਸੀਗੇ। ਤੇ ਦੇਖੋ, ਇੱਧਰ ਆਪਣਾ ਮਲਚਰ ਵਾਲਾ ਟਰੈਕਟਰ, ਇੱਧਰ ਦਾਣੇ ਵਾਲਾ। ਤੇ ਮਿੱਤਰੋ, ਇੱਧਰ ਦਾਣੇ ਪਾਉਣ ਲੱਗੇ ਸੀਗੇ। ਤੇ ਬਾਈ ਕੰਬਾਈਨ ਤੋਂ ਉਤਰੇ ਸੀਗੇ ਬੰਦੇ ਆਪਣੇ, ਦੂਜੇ ਰੋਟੀ ਖਾਣ ਲੱਗੇ ਸੀਗੇ। ਉਹਨਾਂ ਨੇ ਟੈਂਕੀ ਭਰੀ ਨੀ ਗੀ, ਗਾਂਹ ਲੈ ਚੱਲੋ। ਤੇ ਹੁਣ ਗਾਂਹ ਲੈ ਕੇ ਚੱਲਦੇ ਆਂ। ਤੇ ਮਿੱਤਰੋ, ਹੁਣ ਮਾਰੀ ਜਾਂਦੇ ਆਪਾਂ ਮਲਚਰ। ਆ ਇੱਧਰ ਇੱਧਰ ਮਾਰਤਾ ਗਾ ਤੇ ਇੱਧਰ ਇੰਨਾ ਕੁ ਥਾਂ ਰਹਿ ਗਿਆ ਗਾ। ਤੇ ਹੁਣ ਆਪਣੇ ਦੂਜਾ ਬੰਦੇ ਦੂਜਾ ਟਰੈਕਟਰ ਲੈਣ ਗਏ ਆਗੇ ਰੂਟਾਵੇਟਰ ਪਾ ਕੇ। ਤੇ ਮਿੱਤਰੋ, ਸ਼ਾਮ ਹੋ ਗਈ ਸੀਗੀ ਤੇ ਆਪਾਂ ਮਲਚਰ ਮਾਰੀ ਜਾਂਦੇ ਸੀ ਅਜੇ। ਆਹ ਥੋੜਾ ਜਿਹਾ ਥਾਂ ਰਹਿ ਗਿਆ ਸੀਗਾ, ਸੂਰਜ ਵੀ ਢਲੀ ਜਾਂਦਾ ਸੀਗਾ। ਤੇ ਇੱਧਰ ਆ ਇੰਨਾ ਮਾਰਤਾ ਸੀਗਾ ਤੇ ਉੱਧਰ ਆਪਣਾ ਚੱਲੀ ਜਾਂਦਾ ਵਾ ਰੂਟਾਵੇਟਰ, ਰੂਟਾਵੇਟਰ ਮਾਰੀ ਜਾਂਦੇ ਉੱਧਰ ਮਗਰੇ ਮਗਰ, ਤੇ ਇੱਧਰ ਆਪਾਂ ਮਲਚਰ ਮਾਰੀ ਜਾਂਦੇ ਆਗੇ। ਬਸ ਥੋੜਾ ਥਾਂ ਰਹਿ ਗਿਆ। ਅੱਜ ਦਾ ਗਰਾਊਂਡ ਵੀ ਮਿਸ ਹੋ ਗਿਆ ਮਿੱਤਰੋ। ਵਿਊ ਦੇਖੋ ਮਿੱਤਰੋ, ਸ਼ਾਮ ਦਾ ਸਨਸੈਟ ਦਾ ਵਿਊ।
ਤੇ ਮਿੱਤਰੋ, ਮਲਚਰ ਸਾਰੇ ਤੇ ਮਾਰਤਾ ਸੀਗਾ। ਦੇਖ ਸਕਦੇ ਹੋ, ਮਾਰੋ ਨਿਗਾਹ, ਕਰਤਾ ਜੀ ਸਾਰਾ ਖਾਲੀ। ਸਾਰੇ ਕਰਚੇ ਚੱਕਤੇ ਸੀਗੇ, ਮਲਚਰ ਕਰਤਾ ਜੀ ਸਾਰਾ। ਤੇ ਮਿੱਤਰੋ, ਆ ਬਰਗਰ ਬੁਰਗਰ ਤੇ ਆ ਠੰਡੇ ਆਏ ਸੀਗੇ, ਆਪਣੇ ਚਾਚਾ ਜੀ ਲੈ ਕੇ ਆਏ ਸੀ। ਬਰਗਰ ਤਾਂ ਖਾ ਗਏ ਆਪਾਂ ਤੇ ਉਹ ਵੀ ਖਾ ਗਏ, ਹੁਣ ਦੂਜੇ ਬੰਦੇ ਦਾ ਆਪਣੇ ਰਹਿ ਗਿਆ। ਤੇ ਆ ਕੋਕ ਲੈ ਕੇ ਆਏ ਸੀਗੇ, ਇਹ ਵੀ ਪੀ ਗਏ। ਆਹ ਖੜਾ ਆਪਣਾ ਮੈਸੀ, ਜਿਹਦੇ ਨਾਲ ਆਪਾਂ ਮਲਚਰ ਮਾਰਿਆ ਹੈਗਾ। ਉਧਰ ਦੂਜਾ ਹਾਲੈਂਡ ਚੱਲੀ ਜਾਂਦਾ ਗਾ, ਜਿਹਦੇ ਮਗਰ ਰੋਟਾਵੇਟਰ ਪਾਇਆ। ਆ ਇੰਨੇ ਦਾ ਰੋਟਾਵੇਟਰ ਵੱਜ ਗਿਆ, ਉਹ ਬਾਕੀ ਪਰਲਾ ਥਾਂ ਰਹਿ ਗਿਆ। ਤੇ ਮਿੱਤਰੋ, ਹੁਣ ਆਪਾਂ ਬਹਿ ਗਏ ਸੀ ਰੋਟਾਵੇਟਰ ਵਾਲੇ ਟਰੈਕਟਰ ਤੇ, ਆਪਣੇ ਹਾਲੈਂਡ ਤੇ। ਇਹ ਰੋਟਾਵੇਟਰ ਮਾਰੀ ਜਾਂਦੇ ਸੀਗੇ। ਤੇ ਮਿੱਤਰੋ, ਲੇਟ ਹੋ ਗਿਆ ਗਾ, ਟਾਈਮ ਵਾਹਵਾ ਹੋ ਗਿਆ, ਹਨੇਰਾ ਜਿਹਾ ਵੀ ਹੋਣ ਲੱਗ ਗਿਆ, ਦਿਨ ਛਿਪ ਗਿਆ, ਸੂਰਜ ਵੀ ਢਲ ਗਿਆ ਜਮਾਂ। ਤੇ ਦਿਨ ਛਿਪ ਗਿਆ ਗਾ, ਬਸ ਅੱਧੇ ਕੁ ਘੰਟੇ ਤੱਕ ਹਨੇਰਾ ਹੋ ਜਾਊਗਾ। ਤੇ ਆਹ ਵਾਲਾ ਬਸ ਆਪਾਂ ਲਾ ਕੇ ਜਾਵਾਂਗੇ ਸਾਰੇ 'ਚ, ਫਿਰ ਆਪਣੇ ਤੇ ਕਾਫੀ ਹੋ ਜਾਊਗਾ। ਤੇ ਮਿੱਤਰੋ, ਇੱਧਰ ਸਾਰਾ ਮਾਰਤਾ ਰੋਟਾਵੇਟਰ, ਇੱਧਰ ਆਖਰੀ ਕਿਆਰਾ ਹੀ ਰਹਿ ਗਿਆ ਸੀਗਾ। ਤੇ ਇਹਦੇ ਲੱਗ ਜੂ ਅੱਧਾ ਪੌਣਾ ਘੰਟਾ ਤੇ 8 ਦਾ ਟਾਈਮ ਹੋ ਗਿਆ ਗਾ, ਹਜੇ ਅੱਧਾ ਪੌਣਾ ਘੰਟਾ ਹੋਰ ਲੱਗ ਜਾਣਾ ਗਾ। ਇੱਧਰ ਸਾਰਾ ਮਾਰ ਦਿੱਤਾ ਆਪਾਂ ਨੇ। ਆਹ ਇੱਧਰ ਬੱਸ ਦੇਖ ਰਹੀ ਆ, ਆਹ ਦੂਜੀ ਸਾਈਡ ਬੱਸ ਬਾਹਰ ਆ ਗਈ। ਬਸ ਅੱਧੇ ਪੌਣੇ ਘੰਟੇ ਦਾ, ਘੰਟਾ ਲੱਗੂ ਵੱਧ ਤੋਂ ਵੱਧ, ਘੰਟੇ ਦਾ ਕੰਮ ਰਹਿ ਗਿਆ ਗਾ। ਤੇ 8 ਵਜੇ ਦਾ ਟਾਈਮ ਹੋਇਆ ਪਿਆ ਗਾ। ਤੇ ਮਿੱਤਰੋ, ਫੋਨ ਵੀ ਆਪਣਾ ਬੰਦ ਹੋਣ ਵਾਲਾ ਗਾ, 4% ਰਹਿ ਗਿਆ ਫੋਨ ਵੀ। ਤਾਂਹੀਓ ਮੈਂ ਕਿਹਾ ਵੀ ਚੱਲ ਵਲੌਗ the and ਕਰ ਹੀ ਦਈਏ, ਅੱਧ ਤਾਂ ਸਰ੍ਹੋਂ ਚੱਲਿਆ ਗਾ। ਤੇ ਮਿੱਤਰੋ, ਇਹਦੇ ਨਾਲ ਹੀ ਕੰਮ ਵਲੌਗ ਦਾ ਖਤਮ ਕਰਦੇ ਆਪਾਂ, ਕਰਦੇ ਆਪਣੇ ਅਗਲੇ ਵਲੌਗ 'ਚ। ਤੇ ਆਪਣੇ ਨਵੇਂ ਨਵੇਂ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ ਜੀ।